ਜੇ ਬੰਦਾ ਚੰਗੇ ਕੰਮ ਕਰੇ, ਦੁਨੀਆ ਤੇ ਰਹਿ ਕੇ ਚੰਗੀ ਕਿਰਤ ਕਰੇ, ਨਾ ਕਿਸੇ ਨੂੰ ਲੁੱਟੇ, ਨਾ ਕਿਸੇ ਨੂੰ ਦੁੱਖ ਦਵੇ, ਸੋਹਣੇ ਵਿਚਾਰਾਂ ਵਾਲਾ ਬਣ ਕੇ ਰਵੇ, ਆਪਣੇ ਪਰਿਵਾਰ ਦੇ ਫਰਜ਼ ਵੀ ਪੂਰੇ ਅਦਾ ਕਰੇ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਐਦਾਂ ਦੀ ਜਿਹੜੀ ਜ਼ਿੰਦਗੀ ਹੈ, ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲੋਂ ਮਿਲਦੀ ਹੈ। ਜਦੋਂ ਬੰਦਾ ਮਹਾਰਾਜ ਜੀ ਦੀ ਸਿੱਖਿਆ ਤੇ ਨਹੀਂ ਚੱਲਦਾ, ਫਿਰ ਉਹ ਆਪਣੇ ਕਮਾਏ ਹੋਏ ਧਨ ਨਾਲ ਆਪਣੇ ਪਰਿਵਾਰ ਨੂੰ ਵੀ ਦੁੱਖ ਦਿੰਦਾ ਹੈ, ਆਪਣੇ ਆਪ ਨੂੰ ਵੀ ਦੁੱਖ ਦਿੰਦਾ ਹੈ। ਜਿੱਦਾਂ ਕਮਾਇਆ ਹੋਇਆ ਧਨ ਮਾੜੇ ਪਾਸੇ ਜਾਂਦਾ ਹੈ, ਪੱਬਾਂ ਕਲੱਬਾਂ ਦੇ ਵਿੱਚ ਜਾਂਦਾ ਹੈ, ਹੋਰ ਵੀ ਐਦਾਂ ਦੇ ਬੰਦੇ ਦੇ ਸ਼ੌਂਕ ਬਣ ਜਾਂਦੇ ਨੇ ਗੁਰੂ ਦੇ ਨਾਮ ਤੋਂ ਬਗੈਰ, ਕਿਉਂਕਿ ਗੁਰੂ ਦਾ ਗਿਆਨ ਹੈ ਜਿਹੜਾ ਸਾਨੂੰ ਬੁਰਾਈਆਂ ਤੋਂ ਰੋਕਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਜਿਹੜਾ ਤੁਸੀਂ ਸਰਵਣ ਕਰ ਰਹੇ ਸੀ, ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ।